ਇਹ ਪ੍ਰੋਗਰਾਮ ਤੇ ਬਣਾਇਆ ਗਿਆ ਬੋਲ ਹੈ ਨਾ ਰੋਜ਼ ਉਹਨੇ ਮਾੜਾ ਲੱਗਦਾ ਸੀ ਜਿਹੜੀ ਹੈ ਇਹ ਬਿਲਕੁਲ ਬੰਦ ਵੀ ਬਹੁਤ ਵਧੀਆ ਪਰਿਵਾਰ ਰੋਜ਼ ਸਾਡੇ ਕੋਲ ਬੋਲੇ ਜੀ ਕੋਈ ਬੋਲੇ ਸੋਨੇ ਨਾਲ ਦਾ ਜੁਬਾਰਾ ਡਾਉਂਡ ਨਹੀਂ ਕਰਾ ਰਿਹਾ ਦੀਸੀ ਆਪਣੇ ਵਿੱਚ ਆ ਗਏ ਆ ਬਹੁਤ ਕਮਜੀ ਉਹ ਬਾਈ ਕੰਸੀ ਸਮਝਾ ਗਿਆ ਸਮਝੀ ਨਾ ਕਾਂਗਰਸ ਪਸ ਪਾਰਟੀ ਪਰ ਪਟਨ ਵਾਲੇ ਵੱਲੋਂ ਅੱਜ ਦੇ ਤੁਰੰ ਰੱਖਿਆ ਗਿਆ ਉਹਨਾਂ ਨੂੰ ਪਾਰਟੀ ਪੈਦਾ ਵੀ ਨਹੀਂ ਹੋਈ ਤੀ ਤੁਹਾਡਾ ਕੋਈ ਬੰਗਾ ਵੀ ਨਹੀਂ ਤੀ ਅਗਰ ਕੋਈ ਦੇਸ਼ ਦੇ ਵਿੱਚ ਪਾਲੇ ਕਾਂਨ ਪਾਰਟੀ ਕੀਤੀ ਨੇ ਜਿੰਨੇ ਵੀ ਮੈਂ ਕਹਿੰਦਾ ਜਿਹੜੇ ਬਾਅਦ ਸੋਫਤ ਮੀਡੀਆ ਦੇ ਸਾਰੇ ਸਰਕਾਰੀ ਲੋਕ ਸੱਚੇ ਬੈਠੇ ਆ ਅੱਜ ਜਿਦਾ ਖਬਰ ਤੁਸੀਂ ਸਾਰੇ ਅੱਜ ਸਰਕਾਰ ਸलाम ਕਲਾਮ ਸਭ ਨਾਲ ਰੱਖ ਲੀਆ ਸਾਰਾ ਇੱਕ ਵਾਰ ਇਹ ਕਿਹਾ ਇਹ ਦੱਸਣਾ ਚਾਹੁੰਗਾ ਜੇ ਦਲਬੀਰ ਸਿੰਘ ਗੋਲਡੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਚ ਸ਼ਾਮਲ ਹੈਗੇ ਦੇਖੋ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਇੱਕ ਸਧਾਰਨ ਸਟੂਡੈਂਟ ਸੀ ਹੋ ਆਉਂਦਾ ਹੋਇਆ ਉਹਨੂੰ ਹਰ ਬਾਰ ਇੱਕ ਵਾਰ ਨਹੀਂ ਦੋ ਵਾਰ ਨਹੀਂ ਕਈ ਵਾਰ ਤਿੰਨ ਚਾਰ ਵਾਰ ਉਹਨਾਂ ਮਾਣ ਸਰਕਾਰ ਕੀਤਾ ਬਹੁਤ ਸਾਰੇ ਲੋਕ ਮੰਗਦੇ ਠਿੱਕ ਮੰਗਣਾ ਹੱਕ ਹੈ لیکن جی اس ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ ਦੇ ਲੋਕ ਸਭਾ ਲੋਕ ਸਭਾ ਹਾਈ ਕਮਾਂਡ ਦੇ ਆਪਣੀ پارٹی ਸਮਝ ਕੇ ਚੁਣੀ ਹੁੰਦੀ ਹੈ ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚਲਦੀ ਹੁੰਦੀ ਹੈ ਉਸ ਤੋਂ ਬਾਅਦ ਇੱਕ ਟਿਕਟ ਪਿੱਛੇ ਰਸਨਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ ਲੇਕਿਨ ਉਹਨਾਂ ਨੇ ਜੋ ਬੋਲਦੇ ਨੇ ਕਿਹਾ ਸੀਗਾ ਮੈਂ ਜਿਵੇਂ ਸਪੀਚ ਵੀ ਕਿਹਾ ਕਿ ਮੈਂ ਕਾਂਗਰਸ پارٹی ਚ ਉਹਨਾਂ ਦੀ ਪਤਨੀ ਨੇ ਵੀ ਸਾਡੀ ਬੀਬੀ ਹੈ ਬੱਚੀ ਹੈ ਨਾਰੇ ਲਾਏ ਖੈਰਾਜੀ ਦੇ ਲਾਏ پارٹی ਦੇ ਲਾਏ ਇਹ ਵਿਸ਼ਵਾਸ ਤੋਂ ਆਇਆ ਲੋਕਾਂ ਨੂੰ ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖੈਰਾ ਜੀ ਨੇ ਆਪਣਾ ਕਿ ਦੂਜੀ ਵਾਰ ਵੀ ਕੇ ਮੈਂ ਮਦਦ ਕਰੂੰਗਾ ਆ ਕੇ ਜਿਹੜਾ ਬੰਦਾ ਕਹੇ ਕਿ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਤਾਂ ਲੋਕ ਉਹਦੇ ਤੇ ਇਤਵਾਰ ਨਹੀਂ ਕਰਦੇ ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ ਜਿਹੜੀ ਪਾਰਟੀ 'ਚ ਗਏ ਨੇ ਉਹਨਾਂ ਤਾਂ ਆਦੇ ਕੰਮ ਕਰਨ ਵਾਲਿਆਂ ਨੂੰ ਤਾਂ ਟਿਕਟਾਂ ਨਹੀਂ ਦਿੱਤੀਆਂ ਇਸ ਕਰਕੇ ਮੰਤਪਾਗ ਹੈ ਮੈਂ ਦੂਬਾਰਾ ਕੁਝ ਨਹੀਂ ਕਹਿਣਾ ਚਾਹੁੰਦੀ ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੀ। ਆਉਣ ਵਾਲੇ ਸਮੇਂ ਦੇ ਵਿੱਚ ਟਿਕਟ ਬਦਲੀ ਜਾਂਦੀ ਹੈ ਜਾਂ ਦਲਜੀਤ ਸਿੰਘ ਗੋਲਡੀ ਨੇ ਦਿੱਤੀ ਜਾਂਦੀ ਹੈ ਤਾਂ ਇੱਕ ਲੜਾਈ ਤਾਂ ਬਖਰੀ ਤਰੀਕੇ ਦੀ ਵਜੇ ਕਾਂਗਰਸ ਦੇ ਸਾਹਮਣੇ ਜੋ ਮਰਜ਼ੀ ਹੋ ਜਾਵੇ ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੰਮ ਮੰਗ ਇੱਕ ਜੁੱਟ ਖੜੀ ਹੈ। ਕੌਣ ਆਉਂਦਾ ਕੌਣ ਜਾਂਦਾ ਸਾਡੂ ਉਸਤਾਜ ਨਜ਼ਰ ਦੇ ਵਿੱਚ ਕੋਈ ਚੀਜ਼ ਹੈਗੀ ਸਾਰੇ ਹੈ ਲਹਿਰਾ ਗਾਗਾ ਦੇ ਕਈ ਆਗੂਆਂ ਨੇ ਜਿਵੇਂ ਦੂਜੇ ਦੋ ਪ੍ਰੋਗਰਾਮ ਰੱਖੇ ਗਏ ਸੀ ਤੁਸੀਂ ਰੱਖਿਆ ਸੀਗਾ ਉਧਰ ਦੂਜੇ ਪਾਸੇ ਰੱਖਿਆ ਗਿਆ ਸੀ ਵੀਰ ਸਿੰਘ ਗੋਲਡੀ ਪਹੁੰਚੇ ਸੀਗੇ ਕਿਵੇਂ ਦੇਖਦੇ ਹੋ ਕਿ ਉਹ ਵੀ ਅੱਖ ਨਾਲ ਜਾਣ ਇਹਦੇ ਵਿੱਚ ਕੀ ਗੱਲ ਹੈ ਕੋਈ ਗੱਲ ਨਹੀਂ ਸਾਡੇ ਬੱਚਿਆਂ 'ਚ ਕਿਤੇ ਵੀ ਰੱਖ ਲੈਣ ਅੱਜ ਵੀ ਰੱਖਿਆ ਹੋਇਆ ਸੀਗਾ ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀ ਗਿਆ ਪਹਿਲਾਂ ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ ਨਹੀਂ ਜਾਇਆ ਗਿਆ ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ ਗੋਲਡੀ ਨੂੰ ਭੇਜਿਆ ਪ੍ਰਧਾਨ ਹੈ ਬਈ ਜਲੇ ਤਾਂ ਸਾਰਿਆਂ ਦੀ ਨਿਮੰਤਰੀਗੀ ਲਵਾ ਇਹ ਕੋਈ ਗੱਲ ਨਹੀਂ ਬਾੜੀ-ਮੋਟੀ ਗੱਲਾਂ ਹੁੰਦੀਆਂ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ ਇਸ ਵਕਤ ਤਾਂ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਵੀ ਤਲੀ ਧਰੀ ਤੇ ਫਿਰਦੇ ਆ ਸਾਰੇ ਵਰਗ ਔਖੇ ਨੇ ਸਾਰੇ ਲੋਕ ਔਖੇ ਨੇ ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜ਼ੀ ਲਾ ਕੇ ਲੜੇ ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ ਸਾਰੇ ਪੰਜਾਬ ਨੇ ਦੇਖਿਆ ਸਿਕਪਾਲ ਖੈਰਾ ਪাবਲਿਕ ਮੁੱਦਿਆਂ ਤੇ ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜ਼ੀ ਲਾ ਕੇ ਲੜਿਆ ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਹੋਏ ਆ ਜਿਤਾਉਣ ਵਾਸਤੇ ਸ਼ਾਨਦਾਰ ਜਿੱਤ ਹੋਣੀ ਹੈ। ਮੈਂ ਦੇਖ ਦਉ ਤੁਸੀਂ ਦੇਖੋ ਪਹਿਲਾਂ ਮੈਂ ਗੋਲਡੀ ਦੀ ਗੱਲ ਕਰਨਾ ਚਾਹੁੰਦਾ ਵਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਸਵੀਕਾਰ ਕਰ ਲਈ ਆ ਜੇ ਉਹ ਕਹਿੰਦਾ ਇੱਕ ਪਾਸੇ ਕਿ 13 0 ਜਿੱਤ ਰਿਆ ਮੈਂ ਪੰਜਾਬ ਦੇ ਵਿੱਚ ਤੇ ਫਿਰ ਗੋਲਡੀ ਦੀ ਕੀ ਲੋੜ ਪੈਗੀ ਜਿਹੜਾ 골ਡੀ ਧੂਰੀ ਤੋਂ ਹਾਰਿਆ ਹੋਇਆ ਸੀਗਾ ਜਿਹੜਾ 골ਡੀ ਸਿਰਫ 75000 ਵੋਟ ਪਈ ਪਾਰਲੀਮੈਂਟ ਵਿੱਚ ਜਿਮਨੀ ਚੋਣ ਚ ਇਹਦਾ ਮਤਲਬ ਭਗਵੰਤ ਮਾਨ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ ਇੰਨਾ ਡਰ ਚੁੱਕਾ ਵਾ ਇੰਨਾ ਕਾਇਰ ਬਣ ਗਿਆ ਵਾ ਕਿ ਇਮੀਡੀਏਟ ਰਾਈਵਲ ਜਿਹੜਾ ਧੂਰੀ ਤੋਂ ਉਹਦੇ ਨਾਲ ਇਲੈਕਸ਼ਨ ਲੜਿਆ ਵਾ ਉਹਨੂੰ ਉਹਦੀ ਲੋੜ ਪੈ ਗਈ ਐ ਇੱਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਤੇ ਕਮਜ਼ੋਰ ਹੋ ਗਏ ਦੂਸਰਾ ਭਗਵੰਤਾ ਅੱਜ ਕਹਿ ਰਿਹਾ ਸੀਗਾ ਕਿ ਖੈਰਾ ਜੀ ਬੀਜੇਪੀ ਜਾਵੇਗਾ ਉਹਨੂੰ ਕਿਹਾ ਕਿ ਮੈਂ ਤੇਰੇ ਵਰਗਾ ਕਮਜ਼ੋਰ ਤੇ ਡਰਪੋਕ ਬੰਦਾ ਨਹੀਂਗਾ ਤੂੰ ਤਾਂ ਅਮਿਤ ਸ਼ਾਹ ਦੇ ਥੱਲੇ ਲੱਗਿਆ ਹੋਇਆ ਤੂੰ ਤਾਂ ਸਾਡੇ ਨਿਆਣਿਆਂ ਨੂੰ ਚੁੱਕ ਕੇ ਐਨਐਸਏ ਲਾ ਕੇ ਜ਼ਿਲ੍ਹਾ ਵਿੱਚ ਬੰਦ ਕੀਤਾ ਉਹਦੇ ਕਹਿਣ ਤੇ ਤੂੰ ਕਿਸਾਨਾਂ ਨੂੰ ਕੁੱਟਿਆ ਸ਼ੰਭੂ ਦੇ ਬਾਰਡਰ ਦੇ ਉੱਤੇ ਸ਼ੁਭ ਕਰਨ ਦੀ ਮੌਤ ਦਾ ਤੂੰ ਜ਼ਿੰਮੇਵਾਰ ਆ ਤੂੰ ਭਾਜਪੀ ਦੇ ਕਹਿਣ ਤੇ ਜੁਆਇੰਟ ਆਪਰੇਸ਼ਨ ਕੀਤੇ ਨੇ ਪੰਜਾਬ ਦੇ ਵਿੱਚ ਮੈਂ ਖੜਾ ਇੱਥੇ ਈਡੀ ਨੇ ਮੈਨੂੰ ਗ੍ਰਿਫਤਾਰ ਕਰਕੇ ਭਾਜਪੀ ਦੇ ਕਹਿਣ ਤੇ ਝੂਠੇ ਮੁਕਦਮੇ 'ਚ ਜੇਲ੍ਹ ਭੇਜਿਆ ਜਿਹੜਾ ਮੁਕੱਦਮਾ ਭਗਵੰਤ ਤੂੰ ਬਣਾਇਆ ਮੁੜ ਕੇ ਤੂੰ ਤੇ ਈਡੀ ਨੇ ਰਲ ਕੇ ਇਹਦਾ ਜਿਹੜਾ ਮਾੜੀ-ਮੋਟੀ ਕੋ ਹਵਾ ਦਾ ਬੁੱਲਾ ਆਇਆ ਤੇ ਟੁੱਟ ਕੇ ਥੱਲੇ ਡਿੱਗਿਆ ਮੈਂ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਦਮ ਔਰ ਉਹਨਾਂ ਦੀ ਦਿੱਤੀ ਹੋਈ ਸੇਧ ਉਹਨਾਂ ਉਹਨਾਂ ਦੀ ਦਿੱਤੀ ਸਿੱਖਿਆ ਦੇ ਮੁਤਾਬਕ ਪੰਜਾਬ ਦੀ ਸੇਵਾ ਕਰਨ ਨੂੰ ਮੈਂ ਤਤਪਰ ਆ ਤੇ ਹੁਣ ਮੈਂ ਤੈਨੂੰ ਕਹਿਣਾ ਚਾਹਣਾ ਭਗਵੰਤ ਤੂੰ ਕਹਿਣਾ ਕਿ ਮੈਂ ਭਾਜਪਾ ਜੁਆਇਨ ਕਰਨਾ ਜੇ ਮੈਂ ਭਾਜਪਾ ਜੁਆਇਨ ਨਾ ਕੀਤੀ ساری ਜ਼ਿੰਦਗੀ ਚਲੋ ਜ਼ਿੰਦਗੀ ਤੇ ਤਾਂ ਬਾਅਦ ਦੀ ਗੱਲ ਆ ਆ ਜਿਹੜੀ ਆ 1 ਜੂਨ ਤੱਕ ਜੇ ਮੈਂ ਭਾਜਪਾ ਨਾ ਗਿਆ ਤੇ ਫੇ ਕੀ ਤੂੰ ਲੋਕਾਂ ਤੋਂ ਮਾਫੀ ਮੰਗੇਗਾ ਕੀ ਆਪਣੇ ਅਹੁਦੇ ਤੋਂ ਅਸਤੀਫਾ ਦੇਵੇਂਗਾ ਇੱਕ ਚੀਫ ਮਿਨਿਸਟਰ ਇੰਦਾ ਝੂਠ ਬੋਲੀ ਜਾਂਦਾ ਆਪਣੇ ਆਪ ਵਿਰੋਧੀਆਂ ਦੇ ਵਾਸਤੇ ਇਸ ਕਰਕੇ ਇਹ ਗੱਲ ਇਹ ਦੀ ਦੂਜਾ ਗੋਲਡੀ ਦਾ ਜਾਣਾ ਸੋ ਜਿੱਦਾਂ ਮੈਡਮ ਨੇ ਕਿਹਾ ਮਿਸਿਸ ਪੱਠਲ ਨੇ ਕਿ ਚੰਦ ਦਿਨ ਤਾਂ ਪਹਿਲੋਂ ਸਾਡੇ ਨੂੰ ਘਰ ਬਲਾ ਕੇ ਤੇ ਉਹਨੇ ਪਬਲਿਕਲੀ ਸਾਡੀ ਸਪੋਰਟ ਕੀਤੀ ਐ ਸਾਰੇ ਐਮਸੀਆਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਿਹਾ ਕਿ ਆਪਾਂ ਖੈਰਾ ਸਾਹਿਬ ਬਹੁਤ ਅੱਛੇ ਲੀਡਰ ਨੇ ਫਾਈਟਰ ਨੇ ਸ਼ਬਦ ਵਰਤਿਆ ਫਾਈਟਰ ਤੇ ਮੈਂ ਉਹਨਾਂ ਦੀ ਸਪੋਰਟ ਕਰਦਾ ਵਾਂ ਤੇ ਹੁਣ ਅਗਲੇ 3-4 ਦਿਨਾਂ ਚ ਕੀ ਹੋ ਗਿਆ ਸੀਗਾ ਮੇਰਾ ਮੰਨਣਾ ਵਾ ਕਿ ਗੋਲਡੀ ਨੂੰ ਉਹਨਾਂ ਨੇ ਸਿੰਗਲ ਪਾਇਆ ਵਾ ਉਦੇ ਗਲ ਚ ਰੱਸਾ ਪਾਇਆ ਵਾ ਜਿਹੜਾ ਵਿਜੀਲੈਂਸ ਦੀ ਜਾਂਚ ਕੀਤੀ ਨਾ ਜਿੱਦਾਂ ਬਾਕੀ ਚੱਬੇਵਾਲ ਨੂੰ ਲੈ ਗਏ ਨੇ तितਲੀ ਬਣਾ ਕੇ ਡਰਾ ਕੇ ਐਨ ਉਸੇ ਤਰਜ਼ ਦੇ ਉੱਤੇ ਇਹਨਾਂ ਨੂੰ ਗੋਲਡੀ ਨੂੰ ਸੰਗਲ ਪਾਇਆ ਉਹਦੇ ਗਲ ਚ ਕਿ ਕਾਕਾ ਤੇਰੀਆਂ ਤਿੰਨ ਵਿਜੀਲੈਂਸ ਇਨਕੁਆਰੀਆਂ ਚੱਲਦੀਆਂ ਨੇ ਇੱਕ ਚੱਲਦੀ ਆ ਜਿਹੜਾ ਜਿੰਮਾਂ ਦੇ ਵਿੱਚ ਤੂੰ ਘਟ ਘਟਾਲਾ ਕੀਤਾ ਦੂਸਰਾ ਜਿਹੜਾ ਤੂੰ ਆਪਣੀ ਫੈਕਟਰੀ ਲਾ ਕੇ ਇੰਟਰਲੌਕ ਟਾਈਲ ਵਿੱਚ ਸਾਰਿਆਂ ਨੂੰ ਠੱਕੇ ਦੇ ਨਾਲ ਵੱਧ ਰੇਟ ਦੇ ਉੱਤੇ ਤੀਜਾ ਤੇਰਾ ਸ਼ਰਾਬ ਦੇ ਠੇਕਿਆਂ ਦੀ ਤੇਰੀ ਕੰਪਲੇਂਟ ਹੈ ਤਿੰਨ ਵਿਜੀਲੈਂਸ ਇਨਕੁਆਰੀਆਂ ਦਾ ਰੱਸਾ ਪਾ ਕੇ ਉਹਨੂੰ ਧੱਕੇ ਨਾਲ ਲੈ ਕੇ ਪਰ ਨਾ ਜਿਹੜਾ ਬੰਦਾ ਦੋ ਤਿੰਨ ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ ਉਹ ਕਿਉਂ ਜਾਊਗਾ ਐਡਾ ਤਾਂ ਬੇਗੈਰਤਾ ਕੋਈ ਨਹੀਂ ਹੁੰਦਾ ਜੀ ਸਿੰਘ ਗੋਲੀ ਨੇ ਇਹ ਵੀ ਕਿਹਾ ਜੀ ਵੀ ਮੈਂ ਪਾਰਟੀ ਛੱਡੀ ਨਹੀਂ ਐ ਮੈਨੂੰ ਕੱਢਿਆ ਗਿਆ ਪਾਰਟੀ ਦੇ ਵਿੱਚ ਟੌਰਚਰ ਕੀਤਾ ਗਿਆ ਮੈਨੂੰ ਦੱਸੋ ਕੀ ਟੌਰਚਰ ਹੋਇਆ ਜੀ ਐਮਐਲਏ ਬਣਾਉਣਾ ਟੌਰਚਰ ਆ ਉਸ ਨੂੰ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਉਹਦੀ ਆਪਣੀ ਨੇ ਲੈ ਕੇ ਆ ਉਹਨੂੰ ਕੋਈ ਵੋਟ ਹੀ 75000 ਰੁਪਈਆ ਹੈ ਪਾਰਟੀ ਸਿਰਫ ਇਸ ਕਰਕੇ ਗੋਲਡੀ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰ ਜਵੇ ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ ਅਸਲ ਅੰਦਰੋਂ ਉਹਦਾ ਡਰ ਉਹਦਾ ਭੈ ਜਿਹੜਾ ਉਹ ਬੋਲਦਾ ਵਾ ਔਰ ਉਹ ਜਿਹੜਾ ਮੇਰੇ ਹਿਸਾਬ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੇਜਰ ਪੋਲਿਟਿਕਲ ਬਲੰਡਰ ਕੀਤਾ ਔਰ ਦਿਨ ਦੂਰ ਨੇ ਕਿ ਆ ਕੈਮਰੇ ਯਾਦ ਰੱਖੋ ਤੇ ਸਟੇਟਮੈਂਟ ਮੇਰੀ ਕੱਢ ਲੈਣਾ ਥੋੜੇ ਸਮੇਂ ਬਾਅਦ ਮਤਲਬ ਕਿ ਹੋ ਸਕਦਾ ਕੁਝ ਮਹੀਨੇ ਜਾਂ ਸਾਲ ਡੇਢ ਸਾਲ ਬਾਅਦ ਇਹੀ ਗੋਲਡੀ ਦੁਆਰਾ ਕਾਂਗਰਸ ਵਿੱਚ ਘਰ ਵਾਪਸੀ ਦੀ ਗੱਲ ਕਰੇਗਾ ਔਰ ਕਹੇਗਾ ਔਰ ਕਹੇਗਾ ਔਰ ਕਹੇਗਾ ਕਿ ਸ਼ੀਤਲ ਲੰਗਰਾਲ ਜਿੱਦਾ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਆਪਰੇਸ਼ਨ 로ਟਸ ਦਾ ਬਕਵਾਸ ਕਰਾਇਆ ਝਾੜੂ ਨੇ ਜਿੱਦਣ ਉਹ ਭਾਜਪਾ ਵਿੱਚ ਗਿਆ ਜਲੰਧਰ ਵਾਲਾ ਐਮਐਲਏ ਇੰਦਾ ਹਾਲ ਕੇ ਇਨਜਾਮ ਲਾਵੇਗਾ ਕਿ ਮੇਰੇ ਤੇ ਵਿਜੀਲੈਂਸ ਦਾ ਤਬਾਅਬ ਆ ਕੇ ਮੈਨੂੰ ਧੱਕੇ ਨਾਲ ਲੈ ਕੇ ਜਾਵੇਗਾ। ਸਰ ਤੁਸੀਂ ਬਿਜ਼ਨਸ ਦੀ ਗੱਲ ਕੀਤੀ ਹੈ ਕਿ ਉਹ ਬਿਜਲੀ ਤੋਂ ਡਰ ਸੀਗਾ। ਜੇਕਰ ਬਿਜਲੀ ਨਾਲ ਮੈਂ ਡਰਾਂਗਾ ਤਾਂ ਪਹਿਲਾਂ ਵੀ ਸ਼ਾਮਲ ਹੋ ਸਕਦਾ। ਮੇਰੀ ਗੱਲ ਨਹੀਂ ਸਮਝੇ। ਇਹ ਹਰ ਇੱਕ ਗੱਲ ਸਟ੍ਰੈਟੇਜੀ ਹੁੰਦੀ ਪਾਰਟੀਆਂ ਦੀ। ਅੱਜ ਤੋਂ 6 ਮਹੀਨੇ ਪਹਿਲਾਂ ਲੈ ਜਾਂਦੇ ਤੇ ਫਿਰ ਲੋਕ ਸਭਾ ਦੀ ਇਲੈਕਸ਼ਨ ਤੇ ਕੀ ਪ੍ਰਭਾਵ ਪੈਣਾ? ਉਹ ਕਹਿੰਦੇ ਇਲੈਕਸ਼ਨ ਚੱਲ ਲੈਣ ਦਿਓ। ਇਲੈਕਸ਼ਨ ਦੇ ਵਿੱਚ ਵੜ ਲੈਣ ਦਿਓ। ਨਾਮਜ਼ਦਗੀਆਂ ਦੇ ਡੇੜੇ ਆ ਲੈਣ ਦਿਓ। ਮਾਹੌਲ ਬਣ ਲੈਣ ਦਿਓ। ਤਾਂ ਕਰਕੇ ਉਹ ਲੈ ਕੇ ਗਏ ਨੇ। ਇਹ ਮੈਂ ਗੱਲ ਤੁਸੀਂ ਮੈਨੂੰ ਦੱਸੋ। ਜਿਹੜਾ ਪਰਸੋ ਤੱਕ ਸਾਡੀ ਸਪੋਰਟ ਕਰਦਾ ਸੀ ਜਿਹੜਾ ਮੈਨੂੰ ਦੋ ਵਾਰੀ ਘਰ ਸੱਦ ਕੇ ਤੇ ਵਰਕਰਾਂ ਨੂੰ ਸੱਦ ਕੇ ਸੋਹਾਂ ਖਾ ਰਿਹਾ ਉਹਦੀ ਉਹਦੀ ਧਰਮ ਪਤਨੀ ਜਿਹੜੀ ਆ ਉਹ ਮੇਰੇ ਹੱਕ ਵਿੱਚ ਜ਼ਿੰਦਾਬਾਦ ਕਰ ਰਹੀ ਆ ਤੋ ਹੁਣ ਕੀ ਹੋ ਗਿਆ ਦੋ ਦਿਨ ਦੇ ਵਿੱਚ ਅਗਲੀ ਗੱਲ ਲਾਸਟ ਕੱਲ ਕਹਿਣ ਲੱਗਾ ਦੇਖੋ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਜਿਮਨੀ ਚੋਣ ਲੜਿਆ ਨਾ ਇੱਕ ਭਗਵੰਤ ਨੇ ਦਾ ਇੱਕ ਕੋਈ ਬੰਦਾ ਸੀ ਆਮ ਆਦਮੀ ਦਾ ਬੋਕਰ ਦਾ ਨਸ਼ੇ ਦੇ ਨਾਲ ਜਿਹੜਾ ਨਸ਼ਾ ਕੋਡ ਆ ਸਾਡਾ ਜਿਹੜਾ ਇਹਨਾਂ ਨੇ ਭ੍ਰਿਸ਼ਟਾਚਾਰ ਫਲਾਇਆ ਵਾ ਜਿਹੜਾ ਇਹਨਾਂ ਨੇ ਵੀਆਈਪੀ ਕਲਚਰ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਜ ਅਸ ਆਪਣੇ ਗੁਜਰਾਂ ਵਿੱਚ 25 ਦਲਿਤ ਮਰਤੇ ਜਲਦੀ ਸ਼ਰਾਬ ਪੀ ਕੇ ਜਿਹੜਾ ਮਾਫੀਆ ਚੱਲ ਰਿਹਾ ਇਲੀਗਲ ਮੇਰਾ ਮੁਕਾਬਲਾ ਉਹਨਾਂ ਦੇ ਨਾਲ ਹੈ ਜਿਹੜਾ ਕਿਸਾਨਾਂ ਨੂੰ ਕੁੱਟਿਆ ਉਹਨਾਂ ਦੀ ਹਿਫਾਜ਼ਤ ਚ ਅਸੀਂ ਖੜਾਂਗੇ ਸਾਡਾ ਕਿਸਾਨਾਂ ਨੂੰ ਲੈ ਕੇ ਇਹਨਾਂ ਫਰਜੀ ਇਨਕਲਾਬੀਆਂ ਦਾ ਨਾ ਮੁਕਾਬਲਾ ਹੋਵੇ ਇਹਦਾ ਬੋਕਰ ਦਾ ਮਾੜੀ ਗੱਲ ਕੀਤੀ ਉਹਨੇ ਉਹਨੇ ਇਹਦੇ ਪਿੱਛੇ ਨਾ ਇੱਕ ਹਾਥੀ ਛਾੜ ਦਿੱਤਾ ਛੋਟਾ ਹਾਥੀ ਆਟੋ ਉਹਦੇ ਤੇ ਸਪੀਕਰ ਲਾ ਦਿੱਤਾ ਜਿੱਥੇ ਵਿਚਾਰੀ ਜਾਇਆ ਕਰੇ ਬੀਬੀ ਹਰਨਾ ਸਿਮਰਤ ਕੌਰ ਸਿਮਰਤ ਜਿੱਥੇ ਜਾਇਆ ਕਰੇ ਸਾਡੀ ਬੱਚੀ ਉਹਦੇ ਪਿੱਛੇ ਉਹ ਆਟੋ ਉਹ ਗਾਲਾ ਗਾਣੇ ਉੱਚੂ ਉੱਚੀ ਗਾਣੇ ਲਾਤੇ ਉਹਨੂੰ ਪੁੱਛਿਆ ਤੇ ਤੂੰ ਕੀ ਕਰਦਾ ਕਹਿੰਦਾ ਮੈਂ ਬੀਬੀ ਦੀ ਸਪੀਡ ਚੈੱਕ ਕਰ ਰਿਆ ਭਗਵੰਤ ਨੇ ਉਹਨੂੰ ਬੁਲਾ ਕੇ ਬਾਅਦ ਮੋਟਰਸਾਈਕਲ ਦਿੱਤਾ ਵਾ ਉਹ ਲਾਂਤਿਆ ਗੋਲਡੀ ਤੇਰੇ ਤੇ ਯਾਰੋ ਉਹ ਲਾਂਤਿਆ ਭਗਵੰਤ ਤੇਰੇ ਤੇ ਜਿਹਨਾਂ ਦੀ ਸਪੀਡ ਚੈੱਕ ਕਰਾਉਂਦਾ ਸੀ ਤੇ ਜਿਹੜੇ ਸਪੀਡ ਚੈੱਕ ਹੋਣ ਦੇ ਰਹੇ ਸੀ ਅੱਜ ਉਹ ਦੋਨੋਂ ਇੱਕ ਦੂਜੇ ਨੂੰ ਜੱਫੀਆਂ ਪਾਈ ਜਾਂਦੇ ਨੇ ਉਹਨਾਂ ਦਾ ਜਿਆਦਾ ਮੈਂ ਹੁਣ ਕੀ ਕਹਿ ਸਕਦਾ ਦੱਸ ਪਹਿਲਾਂ ਸਰ ਉਹਨੇ ਕਾਬਲੇ ਕੀਤੀ ਸੀ ਤਾਂ ਕਰਕੇ ਉਹ ਡਰਦੇ ਗਏ ਨੇ ਜੀ ਮੈਨੂੰ ਮੈਨੂੰ ਤਾਂ ਸਾਫ਼ ਨਜ਼ਰ ਆ ਰਿਹਾ ਆਦਰਵਾਈਜ਼ ਥੇਰ ਇਜ਼ ਨੋ ਅਦਰ ਰੀਜ਼ਨ ਵਾਇਆ ਪਰਸਨ ਜਿਹਨੂੰ ਐਮਐਲਏ ਬਣਾਇਆ ਜਿਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਜਿਹਨੂੰ ਲੋਕ ਸਭਾ ਤਿੰਨ ਚੀਜ਼ਾਂ ਕਿਸੇ ਬੰਦੇ ਨੂੰ ਮਿਲੀਆਂ ਹਨ ਛੇਤੀ ਦੇ ਕੇ ਪੰਜ ਸੱਤ ਸਾਲ ਦੇ ਪੋਲਿਟਿਕਲ ਕੈਰੀਅਰ ਦੇ ਵਿੱਚ ਹੀ ਹੁਣੇ ਰਣਨੀਤੀ ਕੀ ਹੋਊਗੀ ਕਾਂਗਰਸ ਦੇ ਜਿਹੜੇ ਹੋਰ ਵਰਕਰ ਹੈ ਜਾਂ ਕੋਈ ਅਸੀਂ ਜਾ ਰਹੇ ਹਾਂ ਅਸੀਂ ਜਾ ਰਹੇ ਹਾਂ ਪਾਉਂਗੇ ਤੁਸੀਂ ਹਾਂਜੀ ਹਾਂ ਕੋਈ ਗਿਆ ਹੀ ਨਹੀਂ ਉਹਦੇ ਨਾਲ ਇੱਕ ਇੱਕ ਦੋ ਸਰਪੰਚਾਂ ਨੂੰ ਇੱਕ ਅੱਦੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ ਜਿਹੜਾ ਪੀਏ ਟਾਈਪ ਹੈ ਇੱਕ ਬੰਦਾ ਬਲਾਕ ਪ੍ਰਧਾਨ ਆਪਣਾ ਹੀ ਪੀਏ ਬਣਾਇਆ ਸੀਗਾ ਉਹਨਾਂ ਨੂੰ ਛੱਡ ਕੇ ਕੋਈ ਮੇਜਰ ਆਦਮੀ ਨਹੀਂ ਗਿਆ ਅਸੀਂ ਢੜਪੇ ਜਾ ਸੌਰੀ ਧੂਰੀ ਜਾਵਾਂਗੇ ਔਰ ਤੁਰੀ ਦਾ ਸਾਰਾ ਕਾਂਗਰਸ ਦਾ ਕੈਡਰ ਇੱਕ ਮੋਠਿਆ ਪੂਰਾ ਐ ਕਰਕੇ ਔਰ ਵੋਟ ਸ਼ੈਤ ਹੁਣ ਅੱਗੇ ਨਾ ਜਿਆਦਾ ਪੂ ਕਾਂਗਰਸ ਮਹਿਰਾ ਸਾਹਿਬ ਕਾਂ ਪੰਜਾ